ਥੱਲੇ ਦੇ ਚੱਲਦਾ ਡੱਬਾ
ਅੱਛਾ ਕਰ
ਦੇਖ, ਉੱਧਰ ਰੱਖਿਆ ਕਰੋ।
ਲਾਈਟ ਮਾਰ, ਲਾਈਟ ਮਾਰ, ਲਾਈਟ ਮਾਰ ਦੋ ਲਾਈਟ।
ਦੋ ਦੋ ਸਿੰਘ
ਲਾਈਟ ਮਾਰ।
ਉਹ ਹੌਲੀ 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 ਹੌਲੀ।
ਲਓ ਜੀ, ਚੱਲ ਦੇਖ ਲਓ, ਫੋਟੋਆਂ ਲੱਗੀਆਂ, ਕੁਛ ਨਹੀਂ, ਦੇਖ ਲਓ।
ਦੇਖੋ ਜੀ ਬਾਬਾ ਜੀ, ਨਹੀਂ ਸਰੂਪ ਹੈ ਸਰ ਮਹਾਰਾਜ ਦੇ। ਨਹੀਂ, ਆਪ ਦੇਖ ਕੇ ਗਏ ਜੀ ਪਹਿਲਾਂ ਚੈੱਕ ਕਰਕੇ ਜੀ, ਕੋਈ ਹੁਕਮ ਨਹੀਂ ਹੈ।
ਲਾਈਟ ਨਹੀਂ ਹੈਗੀ, ਆਹੀ ਲਾਈਟ ਆ ਬਸ ਬਾਹਰ।
ਆਹ ਦੇਖੋ ਨਾ, ਆਹ ਦੇਖੋ ਗੱਦੀ ਲੱਗਦੀ ਇੱਥੇ। ਹੂੰ ਬਾਬਾ ਜੀ, ਲਾਈਟ ਤਾਂ ਜਗਾਓ ਕਿੱਥੋਂ?
ਸਾਹਮਣੇ ਉਹੀ ਲੱਗਦਾ। ਲਓ ਜੀ,
ਆ ਜਾਓ ਬਾਬਾ ਜੀ, ਸਰਪੰਚ ਸਾਹਿਬ ਕਿੱਧਰ ਗਏ?
ਉਹ ਬੁਲਾਈ।
ਉਧਰ ਪਿੱਛੋਂ ਪਿੱਛੋਂ ਬਣਾਓ। ਆ ਜਾਓ ਬਾਬਿਓ, ਆ ਜਾਓ ਅੰਦਰ ਆਓ।
ਬਾਬਾ ਜੀ ਵੇਖੋ ਮਾੜਾ।
ਆ ਜਾਓ ਬਾਬਾ ਜੀ, ਗੋਰਾ ਜੀ।
ਹਾਂਜੀ ਹਾਂਜੀ, ਗੱਦੀ ਲੱਗਦੀ ਹੈ।
ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਕਿੱਧਰ ਗਏ?
ਆ ਜਾ ਬੜਾ ਜਾ।
ਉਹਨਾਂ ਦੀ ਗੱਦੀ ਲੱਗਦੀ ਹੈ। ਸਰਪੰਚ ਸਾਹਿਬ ਜੀ, ਆ ਜਾਓ। ਆਹ ਨਾ ਗੱਦੀ ਦੀ ਪ੍ਰੋਬਲਮ ਨਾ, ਗੱਦੀ ਲੱਗਦੀ ਇੱਥੇ ਬੈਠੇ ਨਾ।
ਨਹੀਂ, ਮਤਲਬ ਉੱਦਾਂ ਨਹੀਂ ਜੀ, ਹੁਣ ਨਹੀਂ ਹੈ ਇਹ ਬਹਿੰਦੇ
ਹਾਂ,
ਗੱਦੀ ਨਹੀਂ ਜੀ
ਜੀ।
ਹੁਣ ਨਹੀਂ ਬੈਠਦੇ।
ਲਾਉਂਦੇ, ਤਾਂ ਬੈਠ ਕੇ ਸੇਵਾ ਕਰਦੇ ਆ, ਧੂਪ ਬੱਤੀ ਕਰਦੇ ਆ, ਉਹਦਾ ਪਾਠ ਕਰਦੇ ਆ, ਪਾਠ ਕਰਦੇ ਆ।
ਹੁਣ ਨਹੀਂ ਜੀ ਕਰਦੇ ਇਹ। ਇਹ ਤਾਂ ਜਿਸ ਟਾਈਮ ਬਾਅਦ ਚੋਂ ਆਈ, ਜਦ ਹੁਣ ਮਹਾਰਾਜ ਦੇ ਸਰੂਪ ਹੁਣ ਨਹੀਂ।
ਚਲੋ ਬਾਅਦ ਜੀ ਸਾਡੇ ਜਿਹੜੇ ਆ, ਮਤਲਬ ਸਾਡੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਨਾ ਉੱਥੇ ਹੁਕਮਨਾਮਾ ਜਾਰੀ ਹੋਇਆ ਵੀ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਨਹੀਂ ਹੋ ਸਕਦਾ ਜਿੱਥੇ ਮਤਲਬ ਏਦਾਂ ਦੀ ਮਰਿਆਦਾ ਕੋਈ ਚੱਲਦੀ ਹੋਵੇ ਦੂਸਰੀ,
ਹਾਂਜੀ ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਨਾ। ਤੇ ਚਲੋ ਐਤਕੀ ਤਾਂ ਤੁਸੀਂ ਹੋ ਗਏ ਤੇ ਅਗਲੀ ਵਾਰੀ ਜਿਹੜਾ ਇਹ ਨਾ ਹੋਵੇ, ਇਹ ਤੁਸੀਂ ਕਰ ਲਓ।
ਠੀਕ, ਕੋਈ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ।
ਠੀਕ ਹੈ ਜੀ। ਉਹ ਬਹਿ ਕੇ ਆਪਾਂ ਬਾਬਾ ਜੀ ਲਿਖ ਲਓ ਇਹਨਾਂ ਨਾਲ ਜੋ ਕਹਿੰਦੇ ਆ, ਠੀਕ ਹੈ ਤਾਂ ਦੇਖੋ ਬਾਬਾ ਜੀ।
ਹਾਂਜੀ ਹਾਂਜੀ, ਬਾਕੀ ਤੁਸੀਂ ਦੇਖੋ ਬਾਬਾ ਜੀ, ਉੱਪਰ ਸਰੂਪ ਦੇਖੋ, ਸਾਰੇ ਹੀ ਮਹਾਰਾਜ ਦੇ ਹੀ ਹੈ ਜੀ।
ਨਹੀਂ ਚਲੋ ਸੁ- ਠੀਕ ਆ, ਪਤਾ ਕੀ ਆ, ਗੁਰਬਾਣੀ ਸਰੂਪ ਦੀ ਵੀ ਸਾਨੂੰ
ਹਾਂਜੀ, ਕੋਈ ਇਹੀ ਜਿਹੀ ਉਹ ਨਹੀਂ ਹੈ ਜੀ ਬਾਬਾ ਦੀਪ ਸਿੰਘ ਦੇ ਦਰਬਾਰ ਸਾਹਿਬ।
ਉਹ ਵੀ ਬੈਠ ਕੇ ਉਹਦਾ ਪਾਠ ਪੂਜਾ ਪਾਠ ਹੀ ਕਰਦੇ ਆ ਜੀ, ਪਾਠ ਕਰਦੇ ਆ।
ਨਹੀਂ ਇੱਕੀ।
ਕੋਈ ਨਹੀਂ, ਕੋਈ ਨਹੀਂ, ਕਹਾਂ ਨੂੰ ਕਹਿ ਦਾਂਗੇ।
ਨਹੀਂ ਬਾਬਾ ਜੀ, ਇੱਥੇ ਪਤਾ ਕੀ ਪੁੱਛਾਂ ਬੱਛਾਂ ਦਿੰਦੇ ਆ, ਸਾਨੂੰ ਪਤਾ ਨਾ, ਬਾਬੇ ਨੇ ਵੀਡੀਓ ਆਈ ਆ ਉਹਨਾਂ ਦੀ ਬਣੀ ਆ, ਉਹ ਬੋਲਦੇ ਪਏ ਆ, ਪੁੱਛਾਂ ਦਿੰਦੇ ਆ।
ਕੋਈ ਨਹੀਂ, ਕੋਈ ਨਹੀਂ, ਹੁਣ
ਜਿਹੜੀ ਗੱਲ ਸਹੀ ਆ ਉਹ ਮੰਨ ਲਓ ਠੀਕ ਆ ਜੀ, ਅੱਗੇ ਅੱਗੇ
ਬਾਬਾ ਜਿਹੜੀ
ਹਾਂ, ਕੋਈ ਨਹੀਂ।
ਪਤਾ ਹਨਾ ਜੀ।
ਹੁਣ ਨਹੀਂ ਜੀ, ਬਾਅਦ ਚ ਹੁੰਦਾ ਜੀ, ਕੋਈ ਐ ਨਹੀਂ ਬਾਤ।
ਹਾਂ ਵੀ ਅੱਗੇ ਤੋਂ ਬਾਅਦ ਚੋਂ ਨਹੀਂ ਹੋਣਾ ਜੀ, ਨਾ ਕਰਿਓ ਬਸ, ਠੀਕ ਆ ਜੀ।
ਬਸ ਬਸ, ਗਾਂਹ ਤੋਂ ਨਾ।
ਆ ਕਰੋ ਜੀ, ਆ ਜਾਓ ਬਾਬਾ ਜੀ, ਸਾਰੇ ਸਿੰਘ ਆ ਜਾਓ ਇੱਧਰ ਆ ਜਾਓ।
ਠੀਕ ਹੈ ਜੀ, ਕੋਈ ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਪਿੰਡ ਹੈ ਜੀ?
ਪਥਰੇੜੀ ਜੱਟਾਂ ਜੀ।
ਪਥਰੇੜੀ ਜੱਟਾਂ। ਇੱਥੇ ਪਹੁੰਚੇ ਆ ਜੀ, ਜਿੱਥੇ ਕਿ ਇੱਥੇ ਬਾਬਾ ਵਡਭਾਗ ਸਿੰਘ ਦੀ ਥਾਂ ਵੀ ਆਪਣੀ ਗੱਦੀ ਲੱਗਦੀ ਇੱਥੇ, ਤੇ ਨਾਲ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਪਏ ਆ। ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਇਹੀ ਆ ਵੀ ਜਿੱਥੇ ਇਦਾਂ ਦੀ ਕੋਈ ਵਿਚਾਰਧਾਰਾ ਹੋਵੇ ਜਾਂ ਮੜੀ ਮਸਾਣੀ ਜਾਂ ਕਿਤੇ ਗੱਦੀ ਲੱਗਦੀ ਹੋਵੇ, ਉੱਥੇ ਅਖੰਡ ਪਾਠ ਸਾਹਿਬ ਨਹੀਂ ਹੋ ਸਕਦੇ। ਤੇ ਹੁਣ ਤਾਂ ਚਲੋ ਅਖੰਡ ਪਾਠ ਸਾਹਿਬ ਚੱਲਦੇ ਪਏ ਆ, ਅੱਗੇ ਤੋਂ ਅਸੀਂ ਆਪਾਂ ਬੇਨਤੀ ਕਰਦੇ ਹਾਂ, ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਆ, ਸਾਰੇ ਇੱਥੇ ਸੰਗਤ ਖੜੀ ਆ, ਵੀ ਅਗਲੀ ਵਾਰੀ ਜਿਹੜੀ ਇਹ ਮਰਿਆਦਾ ਆ ਇਹਨੂੰ ਚੱਕ ਕੇ ਤਾਂ ਫੇਰ ਸ੍ਰੀ ਅਖੰਡ ਪਾਠ ਸਾਹਿਬ ਤੁਸੀਂ ਆਰੰਭ ਕਰਾਉਣੇ ਆ, ਏਦਾਂ ਬਿਲਕੁਲ ਨਹੀਂ ਕਰਾਉਣੇ ਤੁਸੀਂ।
ਠੀਕ ਹੈ।
ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੱਜਣ ਨੇ ਸਾਡੇ ਨੇ ਦੱਸਿਆ ਤੇ ਇਹੀ ਕੁਛ ਆ, ਅਸੀਂ ਜੋ ਵੀ ਇਹਨਾਂ ਦੇ ਨਾਲ ਹੀ ਆ, ਜਿੱਦਾਂ ਦੀ ਵੀਰ ਦੀ ਸਲਾਹ ਆ, ਸਾਰੀ ਫੌਜ ਦੀ ਇਦਾਂ ਹੀ ਸਲਾਹ ਆ ਵੀ ਜਿਹੜਾ ਕੁਝ ਹੋ ਗਿਆ ਪਹਿਲਾਂ, ਹੁਣ ਗਾਂਹ ਵਾਸਤੇ ਨਾ ਹੋਵੇ ਜੀ।
ਠੀਕ ਹੈ ਬਾਬਾ ਜੀ। ਗਾਂ ਵਾਸਤੇ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਤੇ ਕੁਛ ਨਹੀਂ ਹੈਗਾ। ਅਸੀਂ ਸਾਰੇ ਜਿਹੜੇ ਆ ਸਿੱਖ ਆ, ਸਾਨੂੰ ਗੁਰੂ ਸਾਹਿਬ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਚਾਹੀਦਾ। ਇਹਨਾਂ ਨੂੰ ਜਿਹੜੀ ਗੱਦੀ ਜਿੱਥੇ ਬਾਬਾ ਵਡਭਾਗ ਸਿੰਘ ਦੀ ਨਹੀਂ ਲੱਗਣੀ ਚਾਹੀਦੀ। ਅਸੀਂ ਇੰਨੀ ਬੇਨਤੀ ਕਰਦੇ ਹਾਂ ਜੀ, ਅੱਗੇ ਤੋਂ ਇਸ ਤਰ੍ਹਾਂ ਦਾ ਨਾ ਹੋਵੇ।
ਨਾ ਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਾਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨਣਾ ਜੋ।
ਹਾਂ, ਹੋਰ ਨਹੀਂ ਕਿਸੇ ਨੂੰ ਮੰਨਦੇ।
ਠੀਕ ਹੈ।
ਠੀਕ ਆ ਜੀ, ਚਲੋ ਆ ਜਾਓ।
ਕਰ ਲਓ ਵੀਡੀਓ।
ਚਲੋ ਆ ਜਾਓ ਬਾਬਾ ਜੀ।
ਇਹ ਕਰ
ਚਲੋ ਬਾਬਿਓ।
ਚਲੋ ਜੀ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਪਥਰੇੜੀ ਜੱਟਾਂ, ਜ਼ਿਲ੍ਹਾ ਰੋਪੜ, ਜਿੱਥੇ ਕਿ ਸਾਨੂੰ ਇੱਕ ਵੀਡੀਓ ਰਾਹੀਂ ਇੱਥੇ ਪਤਾ ਲੱਗਾ ਸੀਗਾ ਕਿ ਇੱਥੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਮਾਨ ਹੋਏ ਆ ਤੇ ਅਖੰਡ ਪਾਠ ਚੱਲ ਤੇ ਲਾਗੇ ਜਿਹੜੀ ਗੱਦੀ ਲੱਗੀ ਆ ਤੇ ਬਾਬਾ ਜਿਹੜੀ ਪੁੱਛ ਦੇ ਰਿਹਾ। ਪਰ ਆਪਾਂ ਜਦੋਂ ਦੇਖਿਆ ਇੱਥੇ ਗੱਦੀ ਲੱਗੀ ਸੀ, ਪਰ ਬਾਬਾ ਜੀ ਕੋਈ ਵੀ ਹੈ ਨਹੀਂ ਸੀ ਅੰਦਰ, ਖਾਲੀ ਸੀਗਾ, ਪਰ ਅਖੰਡ ਪਾਠ ਸਾਹਿਬ ਚੱਲਦੇ ਪਏ ਸੀ। ਤੇ ਸਾਡੀ ਸਾਰੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਸਾਰੇ ਇੱਥੇ ਬੈਠੇ ਆ ਤੇ ਸਾਡਾ ਆਪਸ ਵਿੱਚ ਜਿਹੜਾ ਇੱਥੇ ਹੋਇਆ ਆ ਸਾਰਾ ਆਪਸ ਵਿੱਚ ਫੈਸਲਾ ਕਿ ਅਗਲੀ ਵਾਰੀ ਜੇ ਅਖੰਡ ਪਾਠ ਸਾਹਿਬ ਕਰਾਉਣੇ ਆ ਆਪਾਂ, ਸਾਰੀ ਮਰਿਆਦਾ ਪੂਰੀ ਹੋਊਗੀ ਤੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਹੈਗੀ ਹੈ ਆਗਿਆ ਲੈ ਕੇ ਫੇਰ ਕਰਾਵਾਂਗੇ ਆਪਾਂ ਅਖੰਡ ਪਾਠ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਠੀਕ ਹੈ ਜੀ ਬਾਬਾ ਜੀ।
ਠੀਕ ਹੈ।
ਬੋਲੇ ਸੋ ਨਿਹਾਲ। ਇੱਕ ਫੋਟੋ ਕਰ ਦਿਓ ਭਾਜੀ ਇੱਦਾਂ।
ਅੱਛਾ, ਕਰ ਦੇ।
ਉਧਰ ਰੱਖਿਆ ਕਰੋ।
ਲਾਈਟ ਬੰਦ, ਲਾਈਟ ਬੰਦ, ਲਾਈਟ ਮਾਰ ਦੋ, ਲਾਈਟ ਲਾਈਟ ਮਾਰ।
ਹੂੰ
ਲਓ ਜੀ, ਚੱਲ ਦੇਖ ਲਓ, ਫੋਟੋਆਂ ਲੱਗੀਆਂ ਉਹ ਪੁੱਛਣ ਦੇਖ ਲਓ।
ਦੇਖੋ ਜੀ ਬਾਬਾ ਜੀ, ਨਹੀਂ ਸਰੂਪ ਪਏ ਬਾਹਰ ਮਹਾਰਾਜ ਦੇ। ਤੁਸੀਂ ਆਪ ਦੇਖ ਕੇ ਗਏ ਜੀ ਪਹਿਲਾਂ ਚੈੱਕ ਕਰਕੇ ਜੀ।
ਲੈ
ਜੀ ਕੋਈ ਹੁਕਮ ਨਹੀਂ ਹੈ ਜੀ।
ਲਾਈਟ ਨਹੀਂ ਹੈਗੀ, ਆਹੀ ਲਾਈਟ ਆ ਬਸ।
ਆਹ ਦੇਖੋ ਨਾ, ਆਹ ਦੇਖੋ ਗੱਦੀ ਲੱਗਦੀ ਇੱਥੇ। ਹੂੰ ਬਾਬਾ ਜੀ, ਲਾਈਟ ਤਾਂ ਜਗਾਓ ਕਿੱਥੋਂ।
ਆਓ ਪਰਲੇ ਬੰਨੇ ਖੂਹ ਨਾ ਜਾਂਦੀ ਹੈ।
ਸਾਹਮਣੇ ਹੁੰਦਾ ਜਰਾ। ਲਓ ਜੀ,
ਆ ਜਾਓ ਬਾਬਾ ਜੀ, ਸਰਪੰਚ ਸਾਹਿਬ ਕਿੱਧਰ ਗਏ? ਉੱਧਰ ਪਿੱਛੋਂ ਪਿੱਛੋਂ ਬਣਾ ਲਓ।
ਬੁਲਾਈ।
ਆ ਜਾਓ ਬਾਬਿਓ, ਆ ਜਾਓ ਅੰਦਰ ਆਓ।
ਬਾਬਾ ਜੀ ਦੇਖੋ ਮਾਰੇ।
ਆ ਜਾਓ ਬਾਬਾ ਜੀ, ਗੋਰਾ ਜੀ।
ਵਾਹ।
ਹਾਂਜੀ ਹਾਂਜੀ ਗੱਦੀ ਸਰਪੰਚ ਸਾਹਿਬ ਜੀ, ਸਰਪੰਚ ਸਾਹਿਬ ਕਿੱਧਰ ਗਏ? ਬਾਬਾ ਜੀ ਗੱਦੀ ਲੱਗਦੀ ਹੈ। ਸਰਪੰਚ ਸਾਹਿਬ ਜੀ ਆ ਗਏ। ਆਣਾ ਗੱਦੀ ਦੀ ਪ੍ਰੋਬਲਮ ਨਾ, ਗੱਦੀ ਲੱਗਦੀ ਇੱਥੇ ਬੈਠੇ ਨਾ।
ਨਹੀਂ, ਮਤਲਬ ਉਦਾਂ ਨਹੀਂ ਜੀ, ਹੁਣ ਨਹੀਂ ਹੈ ਇਹ ਬਈ ਜੀ,
ਗੱਦੀ ਨਹੀਂ ਜੀ ਲਾਉਂਦੇ, ਤਾਂ ਬੈਠ ਕੇ ਸੇਵਾ ਕਰਦੇ ਆ, ਧੂਪ ਬੱਤੀ ਕਰਦੇ ਆ, ਉਹਦਾ ਪਾਠ ਕਰਦੇ ਆ, ਪਾਠ ਕਰਦੇ ਆ ਜੀ।
ਹੁਣ ਨਹੀਂ ਜੀ ਕਰਦੇ ਇਹ। ਇਹ ਤਾਂ ਜਿਸ ਟਾਈਮ ਬਾਅਦ ਚੋਂ ਹੈ ਜੀ, ਜਦ ਹੁਣ ਮਹਾਰਾਜ ਦੇ ਸਰੂਪ ਹੁਣ ਨਹੀਂ।
ਚਲੋ ਬਾਅਦ ਜੀ ਸਾਡੇ ਜਿਹੜੇ ਮਤਲਬ ਸਾਡੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਵਿੱਚ ਨਾ ਉੱਥੇ ਹੁਕਮਨਾਮਾ ਜਾਰੀ ਹੋਇਆ ਵੀ ਉੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਖੰਡ ਪਾਠ ਸਾਹਿਬ ਨਹੀਂ ਹੋ ਸਕਦਾ ਜਿੱਥੇ ਮਤਲਬ ਏਦਾਂ ਦੀ ਮਰਿਆਦਾ ਕੋਈ ਚੱਲਦੀ ਹੋਵੇ ਦੂਸਰੀ, ਹਨਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਤੇ ਚਲੋ ਐਤਕੀ ਤਾਂ ਤੁਸੀਂ ਹੋ ਗਏ ਤੇ ਅਗਲੀ ਵਾਰੀ ਜਿਹੜਾ ਇਹ ਨਾ ਹੋਵੇ, ਇਹ ਤੁਸੀਂ ਕਰ ਲਓ।
ਠੀਕ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਠੀਕ ਆ ਜੀ। ਉਹ ਬਹਿ ਕੇ ਆਪਾਂ ਬਾਬਾ ਜੀ ਲਿਖ ਲਓ ਇਹਨਾਂ ਨਾਲ ਜੋ ਕਹਿੰਦੇ ਆ, ਠੀਕ ਹੈ ਤਾਂ ਦੇਖੋ ਬਾਬਾ ਜੀ।
ਹਾਂਜੀ ਹਾਂਜੀ। ਬਾਕੀ ਤੁਸੀਂ ਦੇਖੋ ਬਾਬਾ ਜੀ, ਉੱਪਰ ਸਰੂਪ ਦੇਖੋ, ਸਾਰੇ ਹੀ ਮਹਾਰਾਜ ਦੇ ਹੀ ਹੈ ਜੀ।
ਨਹੀਂ ਚਲੋ ਠੀਕ ਆ, ਪਤਾ ਕੀ ਆ ਗੁਰਬਾਣੀ ਸਰੂਪ ਦੀ ਵੀ ਸਾਨੂੰ
ਹਾਂਜੀ, ਕੋਈ ਇਹੀ ਜਿਹੀ ਨਹੀਂ ਹੈ ਜੀ ਬਾਬਾ ਦੀਪ ਸਿੰਘ ਦੇ ਦਰਬਾਰ ਸਾਹਿਬ।
ਉਹ ਵੀ ਬੈਠ ਕੇ ਉਹਦਾ ਪਾਠ ਪੂਜਾ ਪਾਠ ਹੀ ਕਰਦੇ ਆ ਜੀ, ਪਾਠ ਕਰਦੇ ਆ।
ਨਹੀਂ ਸਿੱਖੀ
ਕੋਈ ਨਹੀਂ, ਕੋਈ ਨਹੀਂ, ਕਹਾਂ ਨੂੰ ਪੈਦਾ
ਨਹੀਂ ਬਾਬਾ ਜੀ। ਇੱਥੇ ਪਤਾ ਕੀ ਪੁੱਛਾਂ ਬੱਛਾਂ ਦਿੰਦੇ ਆ, ਸਾਨੂੰ ਪਤਾ ਨਾ ਬਾਬੇ ਨੇ ਵੀਡੀਓ ਆਈ ਆ ਉਹਨਾਂ ਦੀ ਬਣੀ ਆ, ਉਹ ਬੋਲਦੇ ਪਏ ਆ, ਪੁੱਛਾਂ ਦਿੰਦੇ ਆ।
ਕੋਈ ਨਹੀਂ, ਕੋਈ ਨਹੀਂ। ਹੁਣ ਠੀਕ ਹੈ, ਠੀਕ ਬਾਬਾ ਜੀ, ਜਿਹੜੀ ਹੁਣ ਨਹੀਂ ਜੀ, ਬਾਅਦ ਚ ਹੁੰਦਾ ਜੀ, ਕੋਈ ਐ ਵੀ ਜਵਾਬ।
ਜਿਹੜੀ ਗੱਲ ਸਹੀ ਆ ਉਹ ਮੰਨ ਲਓ ਠੀਕ ਆ ਜੀ, ਅੱਗੇ ਅੱਗੇ ਪਤਾ ਹਨਾ ਜੀ। ਹਾਂ ਵੀ ਅੱਗੇ ਤੋਂ ਬਾਅਦ ਚੋਂ ਨਹੀਂ ਹੋਣਾ ਜੀ, ਨਾ ਕਰਿਓ ਬਸ, ਠੀਕ ਆ ਜੀ।
ਬਸ ਬਸ ਗਾਂਹ ਤੋਂ ਨਾ।
ਆ ਕਰੋ ਜੀ, ਆਜੋ ਬਾਬਾ ਜੀ, ਸਾਰੇ ਸਿੰਘ ਆਜੋ ਉਧਰ ਆਜੋ।
ਠੀਕ ਹੈ ਜੀ, ਕੋਈ ਨਹੀਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ
ਕਿਹੜਾ ਪਿੰਡ ਹੈ ਜੀ?
ਪਥਰੇੜੀ ਜੱਟਾਂ ਜੀ।
ਪਥਰੇੜੀ ਜੱਟਾਂ। ਇੱਥੇ ਪਹੁੰਚੇ ਆ ਜੀ ਜਿੱਥੇ ਕਿ ਇੱਥੇ ਬਾਬਾ ਵਡਭਾਗ ਸਿੰਘ ਦੀ ਥਾਂ ਵੀ ਆਪਣੀ ਗੱਦੀ ਲੱਗਦੀ ਇੱਥੇ, ਤੇ ਨਾਲ ਸ੍ਰੀ ਗੁਰੂ ਅਖੰਡ ਪਾਠ ਸਾਹਿਬ ਜਿਹੜੇ ਆਰੰਭ ਹੋਏ ਪਏ ਆ। ਤੇ ਅਕਾਲ ਤਖਤ ਸਾਹਿਬ ਦੀ ਮਰਿਆਦਾ ਵੀ ਇਹੀ ਆ ਵੀ ਜਿੱਥੇ ਇਦਾਂ ਦੀ ਕੋਈ ਵਿਚਾਰਧਾਰਾ ਹੋਵੇ ਜਾਂ ਮੜੀ ਮਸਾਣੀ ਜਾਂ ਕਿਤੇ ਗੱਦੀ ਲੱਗਦੀ ਹੋਵੇ, ਉੱਥੇ ਅਖੰਡ ਪਾਠ ਸਾਹਿਬ ਨਹੀਂ ਹੋ ਸਕਦੇ। ਤੇ ਹੁਣ ਤਾਂ ਚਲੋ ਅਖੰਡ ਪਾਠ ਸਾਹਿਬ ਚੱਲਦੇ ਪਏ ਆ, ਅੱਗੇ ਤੋਂ ਅਸੀਂ ਆਪਾਂ ਬੇਨਤੀ ਕਰਦੇ, ਪੰਚਾਇਤ ਖੜੀ ਹੈ, ਸਰਪੰਚ ਸਾਹਿਬ ਖੜੇ ਆ, ਸਾਰੇ ਇੱਥੇ ਸੰਗਤ ਖੜੀ ਆ, ਵੀ ਅਗਲੀ ਵਾਰੀ ਜਿਹੜੀ ਇਹ ਮਰਿਆਦਾ ਆ ਇਹਨੂੰ ਚੱਕ ਕੇ ਤਾਂ ਫੇਰ ਸ੍ਰੀ ਅਖੰਡ ਪਾਠ ਸਾਹਿਬ ਤੁਸੀਂ ਆਰੰਭ ਕਰਾਉਣੇ ਆ, ਏਦਾਂ ਬਿਲਕੁਲ ਨਹੀਂ ਕਰਾਉਣੇ ਤੁਸੀਂ।
ਠੀਕ ਹੈ।
ਠੀਕ ਆ ਜੀ।
ਠੀਕ ਹੈ ਜੀ, ਠੀਕ ਹੈ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਸੱਜਣ ਨੇ ਸਾਡੇ ਨੇ ਦੱਸਿਆ ਤੇ ਇਹੀ ਕੁਛ ਆ, ਅਸੀਂ ਜੋ ਵੀ ਇਹਨਾਂ ਦੇ ਨਾਲ ਹੀ ਆ, ਜਿੱਦਾਂ ਦੀ ਵੀਰ ਦੀ ਸਲਾਹ ਆ, ਸਾਰੀ ਫੌਜ ਦੀ ਇਦਾਂ ਹੀ ਸਲਾਹ ਆ ਵੀ ਜਿਹੜਾ ਕੁਝ ਹੋ ਗਿਆ ਵੀ ਪਹਿਲਾਂ, ਹੁਣ ਗਾਂਹ ਵਾਸਤੇ ਨਾ ਹੋਵੇ ਜੀ।
ਠੀਕ ਹੈ ਬਾਬਾ। ਹਾਂਜੀ ਬਾਬਾ ਜੀ। ਗਾਂ ਵਾਸਤੇ
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੈਸੇ ਤਾਂ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੋਂ ਉੱਪਰ ਤੇ ਕੁਛ ਨਹੀਂ ਹੈਗਾ। ਅਸੀਂ ਸਾਰੇ ਜਿਹੜੇ ਆ ਸਿੱਖ ਆ, ਸਾਨੂੰ ਗੁਰੂ ਸਾਹਿਬ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੋਣਾ ਚਾਹੀਦਾ। ਇਹਨਾਂ ਨੂੰ ਜਿਹੜੀ ਗੱਦੀ ਜਿੱਥੇ ਬਾਬਾ ਵਡਭਾਗ ਸਿੰਘ ਦੀ ਨਹੀਂ ਲੱਗਣੀ ਚਾਹੀਦੀ। ਅਸੀਂ ਇੰਨੀਆਂ ਬੇਨਤੀਆਂ ਕਰਦੇ ਹਾਂ ਜੀ, ਅੱਗੇ ਤੋਂ ਇਸ ਤਰ੍ਹਾਂ ਦਾ ਨਾ ਹੋਵੇ ਜੀ।
ਨਾ ਹੀ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਆਪਾਂ ਅਕਾਲ ਤਖਤ ਦੇ ਹੁਕਮਨਾਮੇ ਨੂੰ ਮੰਨਣਾ ਜੋ।
ਹਾਂ, ਹੋਰ ਨਹੀਂ ਕਿਸੇ ਨੂੰ ਮੰਨਦੇ।
ਠੀਕ ਹੈ,
ਠੀਕ ਆ ਜੀ, ਚਲੋ ਆਜੋ।
ਆ ਜਾਓ ਜੀ, ਆ ਜਾਓ।
ਚਲੋ ਆਜੋ ਬਾਬਾ ਜੀ, ਚਲੋ ਬਾਬਿਓ।
ਇਹ ਕਰ
ਚਲੋ ਜੀ।
ਕਰ ਲੈਂਦੇ।
ਲਿਖਤੀ ਨੂੰ
ਚਲੋ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਅੱਜ ਅਸੀਂ ਇੱਥੇ ਪਹੁੰਚੇ ਹਾਂ ਪਥਰੇੜੀ ਜੱਟਾਂ, ਜ਼ਿਲ੍ਹਾ ਰੋਪੜ, ਜਿੱਥੇ ਕਿ ਸਾਨੂੰ ਇੱਕ ਵੀਡੀਓ ਰਾਹੀਂ ਇੱਥੇ ਪਤਾ ਲੱਗਾ ਸੀਗਾ ਕਿ ਇੱਥੇ ਨਾਲ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ਮਾਨ ਹੋਏ ਆ ਤੇ ਅਖੰਡ ਪਾਠ ਚੱਲ ਤੇ ਲਾਗੇ ਜਿਹੜੀ ਗੱਦੀ ਲੱਗੀ ਆ ਤੇ ਬਾਬਾ ਜਿਹੜੀ ਪੁੱਛ ਦੇ ਰਿਹਾ। ਪਰ ਆਪਾਂ ਜਦੋਂ ਦੇਖਿਆ ਇੱਥੇ ਗੱਦੀ ਲੱਗੀ ਸੀ, ਪਰ ਬਾਬਾ ਜੀ ਕੋਈ ਵੀ ਹੈ ਨਹੀਂ ਸੀ, ਅੰਦਰ ਖਾਲੀ ਸੀਗਾ, ਪਰ ਅਖੰਡ ਪਾਠ ਸਾਹਿਬ ਚੱਲਦੇ ਪਏ ਸੀ। ਤੇ ਸਾਡੀ ਸਾਰੀ ਪਿੰਡ ਦੀ ਪੰਚਾਇਤ, ਸਰਪੰਚ ਸਾਹਿਬ ਸਾਰੇ ਇੱਥੇ ਬੈਠੇ ਆ ਤੇ ਸਾਡਾ ਆਪਸ ਵਿੱਚ ਜਿਹੜਾ ਇੱਥੇ ਹੋਇਆ ਆ ਸਾਰਾ ਆਪਸ ਵਿੱਚ ਫੈਸਲਾ ਕਿ ਅਗਲੀ ਵਾਰੀ ਜੇ ਅਖੰਡ ਪਾਠ ਸਾਹਿਬ ਕਰਾਉਣੇ ਆ ਆਪਾਂ, ਸਾਰੀ ਮਰਿਆਦਾ ਪੂਰੀ ਹੋਊਗੀ ਤੇ ਅਕਾਲ ਤਖਤ ਸਾਹਿਬ ਤੋਂ ਜਿਹੜੀ ਹੈਗੀ ਹੈ ਆਗਿਆ ਲੈ ਕੇ ਫੇਰ ਕਰਾਵਾਂਗੇ ਆਪਾਂ ਅਖੰਡ ਪਾਠ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਠੀਕ ਹੈ ਜੀ ਬਾਬਾ ਜੀ।
ਠੀਕ ਹੈ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਫੋਟੋ ਕਰ ਦਿਓ ਭਾਜੀ ਇੱਦਾਂ।